ਐਕਸਕਲੂਸਿਵ ਤਸਵੀਰਾਂ ਦਿਖਾ ਰਹੇ ਹਾਂ। ਦੇਖ ਸਕਦੇ ਹੋ ਵੀ ਕਿੱਦਾਂ ਕੰਡੇ ਜਿਹੜੇ ਨੇ ਉਹ ਸੜਕ ਤੇ ਲਗਾ ਦਿੱਤੇ ਗਏ ਆ। ਪਹਿਲਾਂ ਸੀਮੈਂਟ ਪਾ ਕੇ ਉਸ ਦੇ ਉੱਪਰ ਇਹ ਕੰਡੇ ਲਗਾਏ ਗਏ ਆ। ਇਹ ਕਿਉਂ ਲਗਾਏ ਗਏ ਆ? ਵੀ ਜਿਹੜੇ ਕਿਸਾਨ ਟਰੈਕਟਰ ਲੈ ਕੇ ਆਣ, ਉਹਨਾਂ ਦੇ ਜਿਹੜੇ ਟਰੈਕਟਰ ਨੇ ਉਹ ਇੱਥੇ ਹੀ ਪੈਂਚਰ ਹੋ ਜਾਣ। ਸਰੀਏ ਗੜ ਦਿੱਤੇ ਗਏ ਆ ਅਤੇ ਦੇਖ ਸਕਦੇ ਹੋ ਤਸਵੀਰਾਂ ਵੀ ਕਿੱਦਾਂ ਤਿੱਖੇ ਜਿਹੜੇ ਆ ਪ੍ਰੋਪਰਲੀ ਇਸ ਨੂੰ ਬਣਾ ਕੇ ਜਿਹੜੇ ਨੇ ਸਰੀਏ ਉਹ ਗੜੇ ਗਏ ਨੇ। ਇਸ ਸਮੇਂ ਤਸਵੀਰਾਂ ਤੁਸੀਂ Daily Post Punjabi ਤੇ ਐਕਸਕਲੂਸਿਵ ਤਸਵੀਰਾਂ ਦੇਖ ਰਹੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੈ ਵੀ 13 ਤਰੀਕ ਨੂੰ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ, ਤਾਂ ਵੱਡੇ ਇਕੱਠ ਦੀ ਕਾਲ ਦਿੱਤੀ ਜਾਂਦੀ ਹੈ। ਉਸ ਦੇ ਵਿੱਚ ਹੀ ਜੇ ਗੱਲ ਕਰਦੇ ਹਾਂ, ਪ੍ਰਸ਼ਾਸਨ ਤਿਆਰ ਹੋ ਰਿਹਾ ਹਰਿਆਣੇ ਦਾ, ਜਿਸ ਦੇ ਵਿੱਚ ਉਹਨਾਂ ਨੇ ਇੰਟਰਨੈਟ ਵੀ ਬੰਦ ਕੀਤਾ। ਇੰਟਰਨੈਟ ਸੇਵਾਵਾਂ ਬੰਦ ਕਰਨ ਤੋਂ ਬਾਅਦ ਪੂਰੀ ਤਿਆਰੀ ਕਰ ਰਹੇ ਆ, ਬੈਰੀਕੇਟਿੰਗ ਲਗਾ ਰਹੇ ਆ। ਬੈਰੀਕੇਟਿੰਗ ਲਗਾਉਣ ਤੋਂ ਬਾਅਦ ਇੱਕ ਹੋਰ ਬੈਰੀਕੇਟਿੰਗ, ਉਸ ਤੋਂ ਬਾਅਦ ਇੱਕ ਹੋਰ ਬੈਰੀਕੇਟਿੰਗ ਅਤੇ ਇਹਨਾਂ ਬੈਰੀਕੇਡਾਂ ਦੇ ਵਿੱਚ ਆ ਤਸਵੀਰ ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰੀਕੇ ਨਾਲ ਇਹ ਕੰਡੇ ਜਿਹੜੇ ਨੇ ਉਹ ਲਗਾਏ ਗਏ ਨੇ। ਇਹ ਤਸਵੀਰਾਂ ਨੇ, ਇਹ ਤੁਸੀਂ ਦੇਖ ਸਕਦੇ ਹੋ ਵੀ ਕਿਸ ਹਿਸਾਬ ਨਾਲ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪਰ ਸਵਾਲ ਇਹ ਉੱਠਦਾ ਵੀ ਉਹਨਾਂ ਨੇ ਦਿੱਲੀ ਕੂਚ ਦੀ ਗੱਲ ਕੀਤੀ ਸੀ ਅਤੇ ਮੰਗਾਂ ਮੰਗਵਾਉਣ ਵਾਸਤੇ ਆ ਰਹੇ ਆ, ਤਾਂ ਮੰਗਾਂ ਮਨਵਾਉਣ ਵਾਲਿਆਂ ਨੂੰ ਇਸ ਤਰੀਕੇ ਨਾਲ ਇੰਨੇ ਤਰੀਕੇ ਨਾਲ ਕਿਉਂ ਰੋਕਿਆ ਜਾ ਰਿਹਾ? ਸਵਾਲ ਵੀ ਜਿਹੜੇ ਵੱਡੇ ਉੱਠਦੇ ਆ। ਅਤੇ ਤੁਹਾਨੂੰ ਇਹ ਵੀ ਗੱਲ ਦੱਸ ਦਈਏ ਵੀ ਜਿਵੇਂ ਕਿ ਕੱਲ੍ਹ ਦੀਆਂ ਤਸਵੀਰਾਂ ਆਈਆਂ ਸਨ ਵੀ ਕਈਆਂ ਨੂੰ ਉੱਥੇ ਹਰਿਆਣੇ ਜਾਣ ਤੋਂ ਇੱਥੋਂ ਰੋਕਿਆ ਵੀ ਗਿਆ, ਪੂਰੀ ਤਰੀਕੇ ਨਾਲ ਰਸਤਾ ਬੰਦ ਕੀਤਾ ਗਿਆ। ਵੀ ਕਿੱਦਾਂ ਲੋਕੀ ਘੱਗਰ ਦਰਿਆ ਟੱਪ ਕੇ ਜਿਹੜੇ ਆ ਉਹ ਜਾ ਰਹੇ ਸਨ, ਦਰਿਆ ਨੂੰ ਟੱਪ ਕੇ ਜਾ ਰਹੇ ਸਨ ਅਤੇ ਉਹ ਜਾ ਪਾ ਰਹੇ ਸਨ। ਪਰ ਉਸ ਦੇ ਵਿੱਚ ਹੀ ਦੇਖ ਸਕਦੇ ਹੋ ਤਸਵੀਰ ਵੀ ਕਿੱਦਾਂ ਇਹ ਕੰਡੇ ਜਿਹੜੇ ਨੇ ਉਹ ਲਗਾਏ ਗਏ ਨੇ। ਕੰਡਿਆਂ ਦੇ ਵਿੱਚ ਹੀ ਦੇਖ ਸਕਦੇ ਹੋ ਐਕਸਕਲੂਸਿਵ ਤਸਵੀਰਾਂ ਜਿਹੜੀਆਂ Daily Post Punjabi ਤੇ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ ਵੀ ਕਿਸ ਪ੍ਰਕਾਰ ਨਾਲ ਇਹ ਸਭ ਕੁਝ ਹੋਇਆ ਅਤੇ ਤਿਆਰੀ ਜਿਹੜੀ ਆ ਉਹ ਕਿਸ ਪ੍ਰਕਾਰ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਪ੍ਰਸ਼ਾਸਨ, ਹਰਿਆਣਾ ਪ੍ਰਸ਼ਾਸਨ ਤਿਆਰੀ ਕਰ ਰਿਹਾ, ਪਰ ਸਵਾਲ ਇਹ ਉੱਠਦਾ ਵੀ ਉਹਨਾਂ ਨੇ ਜਿਹੜੇ ਕਿਸਾਨ ਨੇ ਉਹ ਮੰਗਾਂ ਮਨਵਾਉਣ ਵਾਸਤੇ ਜਾ ਰਹੇ ਆ, ਉਹ ਆਪਣੇ ਦੇਸ਼ ਦੇ ਵਿੱਚ ਹੀ ਘੁੰਮ ਰਹੇ ਨੇ ਅਤੇ ਇਸੇ ਤਰੀਕੇ ਨਾਲ ਉਹਨਾਂ ਨੂੰ ਰੋਕਿਆ ਗਿਆ, ਰੋਕਿਆ ਜਾਊਗਾ, ਜਿੱਦਾਂ ਪਹਿਲਾਂ ਵੀ ਰੋਕਿਆ ਗਿਆ ਸੀ। ਅਤੇ ਹੁਣ ਪ੍ਰਸ਼ਾਸਨ ਨੇ ਇੰਨੀ ਵੀ ਗੱਲ ਕਹੀ ਆ ਵੀ ਇੰਨੀ ਵੀ ਗੱਲਾਂ ਆ ਰਹੀਆਂ ਵੀ ਐਤਕੀ ਜਿਹੜੀ ਆ ਤਿਆਰੀ ਉਹ ਪਿਛਲੀ ਵਾਰ ਨਾਲੋਂ ਵੱਧ ਹੈ। ਤਾਂ ਦੂਜੇ ਪਾਸੇ ਵੱਡੇ ਕਾਫਲੇ ਜਿਹੜੇ ਨੇ ਉਹ ਵੀ ਕਿਸਾਨਾਂ ਦੇ ਨਿਕਲ ਰਹੇ ਨੇ। ਤਾਂ ਉਸ ਦੇ ਵਿੱਚ ਹੀ ਕਿਸਾਨਾਂ ਨੇ ਇਹ ਗੱਲ ਕਹੀ ਆ ਵੀ ਜਿੰਨੇ ਮਰਜ਼ੀ ਬੈਰੀਕੇਡ ਲਗਾ ਲਓ, ਅਸੀਂ ਜਿਹੜਾ ਹੈ ਉਹ ਸ਼ਾਂਤਮਈ ਢੰਗ ਨਾਲ ਉੱਥੇ ਪਹੁੰਚ ਜਾਵਾਂਗੇ, ਆਪਣੇ ਟਰੈਕਟਰ ਜਿਹੜੇ ਆ ਉਹ ਲਗਾ ਕੇ ਉੱਥੇ ਪਹੁੰਚਾਂਗੇ। ਤਾਂ ਇਹ ਤਸਵੀਰਾਂ ਦੇਖ ਰਹੇ ਹੋ ਵੀ ਕਿੱਦਾਂ ਕੰਡੇ ਨੇ ਜਿਹੜੇ ਆ ਲਗਾਏ ਗਏ ਨੇ। ਤਾਂ ਸਿੰਘੂ ਬਾਰਡਰ ਤੋਂ ਐਕਸਕਲੂਸਿਵ ਤਸਵੀਰਾਂ ਅਸੀਂ ਤੁਹਾਡੇ ਨਾਲ ਇਹ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਤੁਸੀਂ ਹੁਣ ਤੱਕ ਨਹੀਂ ਦੇਖੀਆਂ ਹੋਣੀਆਂ, ਪਰ ਇਹ ਕੰਡੇ ਅਸਲ ਦੇ ਵਿੱਚ ਲਗਾਏ ਕਿਉਂ ਗਏ ਆ? ਵੀ ਜਾਣ ਦੇ ਵਿੱਚ ਔਖਾਈ ਆਵੇ, ਔਖਾਈ ਦਾ ਸਾਹਮਣਾ ਜਿਹੜਾ ਹੈ ਉਹ ਕਿਸਾਨਾਂ ਨੂੰ ਕਰਨਾ ਪਵੇ, ਤਾਂ ਜੋ ਜਿਹੜੇ ਆ ਉਹ ਮੂਵ ਨਹੀਂ ਕਰ ਪਾਣ, ਉਹ ਅੱਗੇ ਜਿਹੜਾ ਹੈ ਦਿੱਲੀ ਕੂਚ ਨਾ ਕਰ ਪਾਣ, ਜਿਹੜੀ ਉਹਨਾਂ ਨੇ ਕਾਲ ਦਿੱਤੀ ਸੀ ਉਸ ਤਰੀਕੇ ਨਾਲ ਨਾ ਕਰ ਪਾਣ। ਹੁਣ ਸਵਾਲ ਇਹ ਉੱਠਦੇ ਨੇ ਵੀ ਪਹਿਲਾਂ ਹੀ ਇਹੋ ਜਿਹੀਆਂ ਤਿਆਰੀਆਂ, ਮੌਕ ਡਰਿਲ ਇੱਕ ਦਿਨ ਪਹਿਲਾਂ ਕੀਤੀ ਜਾਂਦੀ ਹੈ, ਅੱਥਰੂ ਗੈਸ ਦੇ ਗੋਲੇ ਇੱਕ ਦਿਨ ਪਹਿਲਾਂ ਛੱਡੇ ਜਾਂਦੇ ਆ, ਤਾਂ ਉਸ ਦੇ ਵਿੱਚ ਹੀ ਆ ਕੰਡੇ ਵਾਲੀਆਂ ਜਿਹੜੇ ਕੰਡੇ ਦੇਖ ਸਕਦੇ ਹੋ। ਪਹਿਲਾਂ ਤਾਂ ਪਿਛਲੀ ਵਾਰ ਤਾਂ ਕੰਡਿਆਲੀ ਤਾਰ ਲਗਾਈ ਸੀ, ਪਰ ਇਸ ਵਾਰੀ ਤਾਂ ਸਿੱਧੇ ਸੜਕ ਤੇ ਕੰਡੇ ਵਿਛਾ ਦਿੱਤੇ ਗਏ। ਕੰਡੇ ਤਾਂ ਵਿਛਾਏ ਗਏ, ਪਰ ਆਹ ਤਸਵੀਰ ਨਹੀਂ ਦੇਖੀ ਹੋਣੀ ਵੀ ਕਿੱਦਾਂ ਸੀਮੈਂਟ ਦੇ ਵਿੱਚ ਜਿਹੜੇ ਇਹ ਕੰਡੇ ਖੋਬ ਦਿੱਤੇ ਗਏ ਨੇ। ਮਤਲਬ ਵੀ ਇਹ ਕਿਸੇ ਨੂੰ ਹਾਨੀ ਵੀ ਜਿਹੜਾ ਉਹ ਵੀ ਪਹੁੰਚਾ ਸਕਦੇ ਨੇ, ਤਾਂ ਸੱਟ ਵੇਟ ਵੀ ਜਿਹੜੀ ਇਸ ਨਾਲ ਲੱਗ ਸਕਦੀ ਆ। ਦੇਖ ਸਕਦੇ ਹੋ ਵੀ ਕਿੱਦਾਂ ਕੰਡੇ ਜਿਹੜੇ ਆ ਇੱਥੇ ਵਿਛਾਏ ਗਏ ਆ।